ਔਰ ਖੋਸਾ ਜੀ ਵੱਲੋਂ ਬਹੁਤ ਪਿਆਰ ਦੇ ਨਾਲ ਸਾਰਿਆਂ ਨੂੰ ਸਮਝਾਇਆ ਗਿਆ ਤੇ ਮੈਂ ਧੰਨਵਾਦ ਕਰਦਾ ਜੀ ਜਿਹੜੇ ਇਹੋ ਜਿਹੇ ਸਾਡੇ ਗੁਰਸਿੱਖ ਵੀਰ ਨੇ, ਜਿਹੜੇ ਸਾਡੀ ਖਾਤਰ, ਆਪਣੇ ਆਪਣੀ ਖਾਤਰ ਹਰ ਕੋਈ ਕਰਦਾ ਹੈ। ਪਰ ਜਿੱਦਾਂ ਖੋਸਾ ਸਾਹਿਬ ਜੀ, ਮੈਂ ਕਹੂੰਗਾ ਜੇ ਇਹਨਾਂ ਦਾ ਮੈਂ ਪੂਰਾ ਨਾਮ ਲਵਾਂ ਤਾਂ ਸਾਰੇ ਲੋਕ ਜਾਣਦੇ ਹੀ ਨੇ, ਸੰਘਰਸ਼ੀ ਯੋਧੇ ਨੇ, ਜੋ ਕਿ ਸੰਘਰਸ਼ ਦੇ ਵਿੱਚ, ਹਰ ਸੰਘਰਸ਼ ਵਿੱਚ ਅੱਗੇ ਬਹੁਤ ਜ਼ਿਆਦਾ ਦੌੜ ਕੇ, ਹਰ ਮਨ ਕਰਕੇ, ਤਨ ਕਰਕੇ, ਧਨ ਕਰਕੇ ਇਹ ਪਹੁੰਚਦੇ ਨੇ। ਰਾਜਵੀਰ ਸਿੰਘ ਜੀ ਭਲੂਰੀਆ, ਉਹ ਮੇਰੇ ਮਿੱਤਰ ਨੇ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ। ਔਰ ਦਾਸ ਪਹਿਲਾਂ ਵੀ ਇੱਕ ਦੋ ਚਾਰ ਦਿਨ ਪਹਿਲਾਂ ਅਸੀਂ ਆਏ ਸੀ ਇਸ ਥਾਂ ਤੇ, ਜਿੰਨੀ ਕਿ ਮੇਥੋਂ ਸੇਵਾ ਕਰਾਈ ਉਦੋਂ ਕੀਤੀ, ਅੱਜ ਦਵਾਈਆਂ ਦਾ ਲੰਗਰ ਲੈ ਕੇ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ ਹਾਂ। ਔਰ ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ, ਇਹ ਇੱਕ ਦਾ ਜੰਗ ਲੜਨ ਵਾਲਾ ਨਹੀਂ ਹੈ ਔਰ ਸਾਡੇ ਸਾਰਿਆਂ ਦਾ, ਔਰ ਖਾਸ ਕਰਕੇ ਜਿਹੜੇ ਆਰ ਐਮ ਪੀ ਡਾਕਟਰ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਬਜ਼ੁਰਗ ਵਿਚਾਰੇ ਜਿਹੜੇ ਆ ਸੱਤਰ ਸੱਤਰ ਸਾਲ ਦੇ, ਅੱਸੀ ਅੱਸੀ ਸਾਲ ਦੇ ਔਰ ਨੱਬੇ ਨੱਬੇ ਸਾਲ ਦੇ ਮੈਂ ਬਜ਼ੁਰਗ ਦੇਖਿਆ ਜਿਹੜੇ ਟਰਾਲੀਆਂ ਦੇ ਵਿੱਚ ਬੈਠੇ ਨੇ, ਮੋਰਚੇ ਵਿੱਚ ਡਟੇ ਨੇ। ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ ਔਰ ਜਿਵੇਂ ਜਿਵੇਂ ਕਿਸੇ ਦੀ ਕੋਈ ਸੇਵਾ ਬਣਦੀ, ਕੋਈ M R N R P doctor ਹੈ, ਚਾਹੇ ਕੋਈ ਕਿਸੇ ਤਰ੍ਹਾਂ ਦੀ ਸੇਵਾ ਲੈ ਕੇ ਇੱਥੇ ਪਹੁੰਚ ਸਕਦਾ। ਇੱਥੇ ਆਪਣਾ ਆਪਣਾ ਫਰਜ਼ ਨਿਭਾਓ ਸਾਰੇ, ਆਪਣੇ ਆਪਣੇ ਘਰਾਂ ਚੋਂ ਬਾਹਰ ਆਓ ਔਰ ਪਰਿਵਾਰਾਂ ਸਮੇਤ ਬਾਹਰ ਆ ਕੇ ਆਪਾਂ ਇਸ ਧਰਨੇ ਦੇ ਵਿੱਚ ਆ ਕੇ ਔਰ ਖੋਸਾ ਸਾਹਿਬ ਦੇ ਹੱਥ ਮਜ਼ਬੂਤ ਕਰੀਏ ਆਪਾਂ ਔਰ ਦਲਾਸਾ ਦੇਈਏ ਆਪਾਂ। ਜਦੋਂ ਆ ਕੇ ਦਲਾਸਾ ਦੇਵਾਂਗੇ, ਚਾਰ ਭਾ ਇੱਕ ਨਾਲ ਖੜਾਂਗੇ ਆ ਕੇ, ਤੇ ਇਹਨਾਂ ਨੂੰ ਬਹੁਤ ਵੱਡਾ ਦਲਾਸਾ ਖੜਾ ਹੋਊਗਾ। ਸੋ ਜਿੰਨੀ ਜੋਗਾ ਮੈਂ ਆ ਜੀ, ਮੈਂ ਖੋਸਾ ਸਾਹਿਬ ਨੂੰ ਔਰ ਸਾਰੀ ਯੂਨੀਅਨ ਨੂੰ ਜ਼ਰੂਰ ਭਰੋਸਾ ਦਵਾਉਣਾ ਸਾਰਿਆਂ ਨੂੰ ਕਿ ਦਾਸ ਦਿਨ ਔਰ ਰਾਤ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੈ ਔਰ ਜਿੱਥੇ ਵੀ ਜਾਣਾ ਮੈਂ ਅੱਗੇ ਲੱਗ ਕੇ ਜਾ ਸਕਦਾ, ਨਾਲ ਤੁਹਾਡੇ ਜਾ ਸਕਦਾ। ਜੇ ਮਰਨ ਦੀ ਲੋੜ ਪਈ ਵੀ ਤੇ ਮਰ ਵੀ ਸਕਦੇ ਆ ਕੋਈ।
ਬੋਲੇ ਸੋ ਨਿਹਾਲ।
ਇਸ ਕਰਕੇ ਜਿਹੜੇ ਸਿੱਖ ਹੁੰਦੇ ਨੇ ਇਹ ਮਰਨ ਨੂੰ ਡਰਦੇ ਨਹੀਂ ਹੁੰਦੇ। ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ। ਇਹ ਸਾਡੀ ਜੰਗ ਜਿਹੜੀ ਹੈ ਸੱਚ ਦੀ ਜੰਗ ਹੈ। ਇਸ ਕਰਕੇ ਅਸੀਂ ਜਿੱਤਾਂਗੇ, ਜ਼ਰੂਰ ਜਿੱਤਾਂਗੇ, ਤੁਹਾਡੀਆਂ ਸੰਗਤਾਂ ਦੇ ਆਸਰੇ ਨਾਲ, ਤੁਹਾਡੇ ਦਲਾਸੇ ਨਾਲ। ਘਰੋਂ ਬਾਹਰ ਨਿਕਲੋ ਸਾਰੇ, ਆਓ ਖੋਸਾ ਸਾਹਿਬ ਦਾ ਔਰ ਸਾਰਿਆਂ ਦਾ ਆਪਾਂ ਸਾਥ ਦਈਏ। ਬਹੁਤ ਅੱਛੇ ਇਨਸਾਨ ਨੇ, ਬਹੁਤ ਵਧੀਆ ਇਨਸਾਨ ਨੇ, ਸੱਚ ਦੀ ਗੱਲ ਕਰਨ ਵਾਲੇ ਨੇ, ਸੱਚ ਦਾ ਪਹਿਰਾ ਦੇਣ ਵਾਲੇ ਨੇ ਔਰ ਨਿਮਰਤਾ ਦੇ ਸਾਗਰ ਨੇ। ਮੈਂ ਦੇਖਿਆ, ਪਹਿਲੀ ਵਾਰ ਦੇਖਿਆ ਵੀ ਪ੍ਰਧਾਨ ਕੋਈ ਇਦਾਂ ਆ ਕੇ ਵਿੱਚ ਖੜਾ ਹੋਊਗਾ। ਮੈਂ ਪਹਿਲੀ ਵਾਰ ਦੇਖਿਆ ਜੀ। ਬੜੀਆਂ ਲੋਕਾਂ ਦੇ ਵਿੱਚ ਮੈਂ ਪਹੁੰਚਦਾ ਔਰ ਉੱਥੇ ਮੈਂ ਬਾਰਡਰ ਤੇ ਵੀ ਜਾਂਦਾ ਸੀਗਾ ਪਹਿਲਾਂ ਦਿੱਲੀ ਵਾਲੇ ਮੋਰਚੇ 'ਚ, ਪਰ ਪਹਿਲਾ ਪ੍ਰਧਾਨ ਇਹ ਆ ਜਿਹੜਾ ਕਿ ਸਾਰਿਆਂ ਨੂੰ ਇੱਕ ਭਰਾਵਾਂ ਵਾਂਗ ਪਿਆਰ ਦਿੰਦਾ ਹੈ ਔਰ ਦਾਸ ਨੂੰ ਪਿਆਰ ਦਿੱਤਾ, ਦਵਾਈਆਂ ਦਾ ਲੰਗਰ ਲੈ ਕੇ ਦਾਸ ਇਸ ਥਾਂ ਤੇ ਪਹੁੰਚਿਆ। ਔਰ ਮੈਂ ਸਭ ਨੂੰ ਬੇਨਤੀ ਕਰੂੰਗਾ ਸਾਰੇ ਪਹੁੰਚੋ। ਔਰ ਮੈਂ ਰਾਜਵੀਰ ਜੀ ਭਲੂਰੀਆ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਮੈਨੂੰ ਪ੍ਰੇਰਿਤ ਕਰਦੇ ਰਹਿੰਦੇ ਆ। ਔਰ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਫਤਿਹ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ।
ਸੰਤ ਇਕਬਾਲ ਸਿੰਘ ਜੀ ਸੰਤ ਇਕਬਾਲ ਸਿੰਘ ਜੀ।
ਭਾਰਤੀ ਕਿਸਾਨ ਯੂਨੀਅਨ ਖੋਸਾ।
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।